ਬਾਈ ਯਾਰ ਘੱਟ ਪੀਏ ਕਰ।
ਉਹ ਮੈਂ ਕਿਹੜੀ ਪੀਣਾ? ਮੈਂ ਕਿਤੇ ਪੀਣਾ?
ਬੇਬੇ ਬਾਪੂ ਵੱਲ ਦੇਖ, ਆਪਣੇ ਵੱਲ। ਉਹ ਥਾ ਤੈਨੂੰ ਉਹਨਾਂ ਨੇ ਪਾਲਿਆ ਪੋਸਿਆ, ਏਡਾ ਬੜਾ ਕਰਿਆ, ਹੁਣ ਤੂੰ ਆਹ ਕੰਮ ਕਰੂੰਗਾ?
ਆ ਬੈਠੇ, ਮੈਂ ਕਿਤੇ ਮੈਂ ਤਾਂ ਮੈਂ ਤਾਂ ਪੀਣਾ ਹੀ ਨਹੀਂ, ਤੈਨੂੰ ਕਿਹਨੇ ਕਹਿਤਾ ਮੈਂ ਪੀਣਾ?
ਉੱਥੇ ਬੈਠ ਬੇਬੇ ਕੋਲ ਬੈਠ, ਬੇਬੇ ਕੋਲ ਬੈਠ, ਗਿਰ ਜਾਊਂਗਾ।
ਉਹ ਖੜ ਤਾਂ ਜਾ, ਮੈਂ ਕਿੱਥੇ, ਮੈਂ ਕਿੱਥੇ ਤੇ ਬੈਠੂ?
ਉਹ ਉੱਥੇ ਬੈਠ ਮੇਰੇ ਭਰਾਵਾ।
ਲੈ ਦੱਸ।
ਆ ਗਿਆ ਫੇਰ ਝੁਲਸ ਕੇ, ਮਹੀਨਾ ਹੋ ਗਿਆ ਤੈਨੂੰ ਦਾਰੂ ਇੱਕਣੀ ਪੀਂਦੇ ਨੂੰ।
ਬਹਿ ਜਾ, ਬਹਿ ਜਾ ਵੀਰ, ਬਹਿ ਜਾ।
ਉਹ
ਹੈਂ, ਫਤਿਹ
ਕੁਛ ਨਹੀਂ ਹੁੰਦਾ,
ਭਈਆ, ਮੈਂ
ਹੋਈ ਪਈ ਹੈ ਜਰੀ।
ਉਹ ਕੁਛ ਨਹੀਂ ਹੁੰਦਾ।
ਮੈਂ ਕਿਹੜੀ ਪੀਣਾ?
ਆ ਤੂੰ ਬਹਿ ਜਾ ਪੁੱਤ, ਇਹਨੇ ਕਿੱਥੇ ਬੈਠਣਾ ਹੈ, ਇਹ ਤਾਂ ਬਾਹਰ ਫਿਰੂਗਾ ਹੁਣ ਪੀ ਕੇ ਖੰਡਾਉਂਦਾ।
ਨਹੀਂ ਨਹੀਂ, ਉਰੇ ਪੈ, ਗਰਮੀ ਪੈਂਦੇ ਕਿੰਨੀ ਬਾਬੇ।
ਮੈਂ ਕੀ ਕਰਾਂ ਫੇਰ ਹੁਣ?
ਕਰਾਂ ਕਿ ਮੈਨੂੰ ਦੇ ਢੱਠੇ ਖੂਹ ਚ ਧੱਕਾ।
ਅੱਛਾ,
ਹਾਂ, ਮੈਨੂੰ ਦੇ ਦੇ ਪਹਿਲਾਂ।
ਬਾਈ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਮਾਂ ਹੁਣ ਦੇ ਕਿਵੇਂ ਬੋਲਦੀ ਆਪਾਂ ਨੂੰ।
ਹਾਂ, ਮੈਨੂੰ ਮਾਰ ਦੇ ਢੱਠੇ ਖੂਹ ਚ ਸਿੱਟਿਆ, ਟੋਲ ਲਾ ਕੋਈ ਢੱਠਾ ਖੂਹ ਜਾ ਕੇ। ਦੇਖ ਲੈ ਕੱਦਾ ਗਿਆ ਹੁਣ, ਐ ਨਹੀਂ ਹੈ ਵੀ ਰੋਟੀ ਖਾ ਲਵਾਂ, ਮੇਰੇ ਤਾਂ ਅੱਗ ਲਾਉਣਾ ਫੇਰ ਢਿੱਡ ਮੱਚਦਾ ਮਾਂ ਏ ਮੈਂ।
ਹੂੰ। ਉਹ ਇਹ ਨਹੀਂ ਸੁਧਰਦੇ ਹੁੰਦੇ ਜਿਹੜੇ ਪੀਣ ਖਾਣ ਵਾਲੇ ਹੁੰਦੇ ਨੇ, ਇਹਨਾਂ ਨੂੰ ਤਾਂ ਸ਼ਾਮ ਨੂੰ ਪੀਏ ਬਗੈਰ ਇਹ ਨਹੀਂ ਸਾਰਦੇ ਹੁੰਦੇ।
ਹਾਂ, ਇਹਨੇ ਮੁੰਡੇ ਨੇ ਤਾਂ ਮੈਨੂੰ ਜਿਉਂਦੀ ਮਾਰਿਆ ਪਿਆ, ਜਿਉਂਦੀ ਖਤਮ ਕਰਤੀ ਮੈਂ।
ਇਹ ਫਿਰ ਤੇਰੀ ਨਲਾਇਕ ਔਲਾਦ ਹੈ, ਮੈਂ ਕੀ ਕਰਾਂ?
ਹਾਂ
ਮੈਂ ਕਿਹੜੀ ਪੀਣਾ?
ਮੇਰੇ ਜੁੱਤੀਆਂ ਪਵਾਉਂਗਾ,
ਮੈਂ ਦੱਸ ਕਿਹੜੀ ਪੀਣਾ?
ਮੇਰੇ ਜੁੱਤੀਆਂ ਪਵਾਉਂਗਾ।
ਹਾਂ, ਆ ਲੈ ਬਸ ਬੈਠੇ ਬੇਬੇ ਬਾਪੂ। ਆ ਮੈਂ ਦੱਸ, ਹਾਂ ਬੇਬੇ,
ਬਾਪ ਬਾਈ ਤੈਨੂੰ ਕਦੋਂ ਦੇ ਉਡੀਕੀ ਜਾਂਦੇ, ਕਿੱਥੇ ਵਗ ਗਿਆ ਸੀ? ਰੋਟੀ ਨਹੀਂ ਖਾਣੀ ਤੇ ਆ ਕੇ ਘਰੇ।
ਉਹ ਮੈਂ ਤਾਂ ਬੇਬੇ ਦੀ ਆਖਰੀ ਇੱਛਾ ਪੂਰੀ ਕਰਨ ਗਿਆ ਸੀ।
ਕਿਹੜੀ ਆਖਰੀ ਇੱਛਾ?
ਹਾਂ ਬੇਬੇ ਗੱਲ ਸੁਣ, ਬਾਪੂ ਤੂੰ ਵੀ ਐਂ ਕਰ ਤੇ ਕੁੜੀਏ ਤੂੰ ਵੀ ਹੁਣ ਗੱਲ ਸੁਣ ਲੈ, ਬੇਬੇ ਦੇ ਨਾਲ ਨਾਲ ਨਾ ਹੁਣ ਤੁਹਾਡੀ ਵੀ ਦੋਵਾਂ ਦੀ ਆਖਰੀ ਇੱਛਾ ਪੂਰੀ ਕਰੇ ਦੇਣੀ ਆ ਮੈਂ।
ਉਹ ਆਖਰੀ ਇੱਛਾ ਤਾਂ ਦੱਸ ਦੇ ਕਿਹੜੀ ਐ?
ਹਾਂ,
ਬੇਬੇ ਕਹਿੰਦੀ ਤੀ ਵੀ ਮੈਨੂੰ ਢੱਠੇ ਖੂਹ 'ਚ ਧੱਕਾ ਦੇ, ਮੈਂ ਤੁਹਾਨੂੰ ਤਿੰਨਾਂ ਨੂੰ ਦਊਂ
ਦੱਸ ਤਾਂ ਸਹੀ। ਹੈਂ?
ਹਾਏ।
ਧੱਕਾ।
ਗੱਲ ਕੀ?